ਕਹਿੰਦੇ ਹਨ ਕਿ ਕਲਯੁਗ ਦੇ ਇਸ ਦੌਰ ਵਿੱਚ ਜਿੱਥੇ ਲੁੱਟਖੋਹਾਂ ਚੋਰੀਆਂ ਅਤੇ ਡਕੈਤੀਆਂ ਵਿੱਚ ਬੇਤਹਾਸ਼ਾ ਵਾਧਾ ਹੋ ਗਿਆ ਹੈ ਤੇ ਹਰ ਕੋਈ ਪੈਸਾ ਕਮਾਉਣ ਵਿੱਚ ਲੱਗਾ ਹੋਇਆ ਹੈ ਬੇਸ਼ੱਕ ਤਰੀਕਾ ਕਿੰਨਾ ਵੀ ਗਲਤ ਹੀ ਕਿਉ ਨਾ ਹੋਵੇ ਪਰ ਅਜੇ ਵੀ ਜੀ ਇਮਾਨਦਾਰੀ ਅਜੇ ਵੀ ਪੂਰੀ ਤਰ੍ਹਾਂ ਨਾਲ ਮੁਕੀ ਨਹੀਂ ਜਿਸ ਦੀ ਇੱਕ ਤਾਜ਼ਾ ਮਿਸਾਲ ਸੋਨੂ ਨਾਮਕ ਵਿਅਕਤੀ ਨੇ ਪੇਸ਼ ਕੀਤੀ ਹੈ ਜੋ ਕਿ ਗੁਰਦਾਸਪੁਰ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਬਾਹਰ ਟਿੱਕੀ ਅਤੇ 버ਗਰ ਦੀ ਰੇੜੀ ਲਗਾਉਂਦਾ ਹੈ ਉਸਨੇ ਦੱਸਿਆ ਕਿ 3 ਦਿਨ ਪਹਿਲਾਂ ਪਿੰਡ ਖੋਖਰ ਦਾ ਕਮਲਜੀਤ ਸਿੰਘ ਜੋ ਕਿ ਦੁੱਧ ਵੇਚਣ ਦਾ ਕੰਮ ਕਰਦਾ ਹੈ 버ਗਰ ਖਾ ਕੇ ਗਿਆ ਸੀ ਤੇ ਜਾਂਦੇ ਸਮੇਂ ਉਥੇ 30000 ਰੁਪਏ ਸੁੱਟ ਗਿਆ ਜਿਸ ਨੂੰ सोनू ਨੇ ਚੁੱਕ ਕੇ ਆਪਣੇ ਕੋਲ ਰੱਖ ਲਏ ਤੇ ਬਾਅਦ ਵਿੱਚ ਕਮਲਜੀਤ ਦੇ ਆਉਣ ਤੇ ਉਹ ਪੈਸੇ ਉਸਨੇ ਕਮਲਜੀਤ ਨੂੰ ਵਾਪਸ ਕਰ ਦਿੱਤੇ ਨਾ सोनू ਐ ਮੈਂ 버ਗਰ ਦਾ ਕੰਮ ਕਰਨਾ ਜੀ ਤੇ ਕੀ ਗੱਲਬਾਤ ਹੋਈ ਸੀ ਜਦੋਂ ਆਏ ਸੀ ਪਤਾ ਨਹੀਂ ਭਾਜੀ ਇਹਨਾਂ ਨੇ 버ਗਰ ਖਾਦਾ ਮੇਰੇ ਕੋ ਇਹਨਾਂ ਦੇ ਪੈਸੇ ਡਿੱਗ ਗਏ ਆਂਟੀ ਨੇ ਮੈਨੂੰ ਕਿਹਾ ਮੇਰੇ ਪੈਸੇ ਡਿੱਗ ਗਏ ਕਿਸੇ ਦੇ ਮੈਂ ਚੁੱਕ ਕੇ ਰੱਖਦੇ ਹਾਂ ਉੱਥੇ ਸਾਈਡ ਤੇ ਕਰਕੇ ਬਾਤ ਸੰਭੋਲ ਕੇ ਆ ਭਾਜੀ ਹੁਣੇ ਆਇਆ ਮੇਰੇ ਕੋਲ ਦੋਆਂ ਦਿਨਾਂ ਦੇ ਨਾਲ ਬਾਅਦ ਤੇ ਪੈਸੇ ਦਿੱਤੇ ਆ ਤੁਹਾਨੂੰ ਪਤਾ ਸੀਗਾ ਵੀ ਇਹ ਕੌਣ ਨੇ ਜਾਂ ਕਿੱਥੇ ਨਹੀਂ ਭਾਜੀ ਨਹੀਂ ਮੈਨੂੰ ਕੋਈ ਨਹੀਂ ਪਤਾ ਤੇ ਫਿਰ ਤੁਸੀਂ ਜਾਂ ਕੋਈ ਵੇਟ ਕਰਦੇ ਰਹੇ ਇਹਨਾਂ ਦੀ ਹਾਂਜੀ ਭਾਜੀ ਆਪਾਂ ਰੋਲਾ ਨਹੀਂ ਪਾਇਆ ਕਿੰਨੂੰ ਰੋਲਾ ਪਾਉਂਦੇ ਤੇ ਕਹਿੰਨੇ ਕਹਿੰਦਾ ਮੇਰੇ ਅਕਿਨ ਕਹਿੰਦਾ ਮੇਰੇ ਐਸੀ ਕਰਕੇ ਚੁੱਪ ਕਰਕੇ ਰਹਿ ਗਏ ਜੀ ਪਰ ਸਾਨੂੰ ਇਹ ਵੀ ਨਹੀਂ ਪਤਾ ਵੀ ਕਿੰਨੇ ਪੈਸੇ ਬਸ ਪੂਰੀ ਇਮਾਨਦਾਰੀ ਨਾਲ ਜਿੰਨੇ ਪੈਸੇ ਹੈਗੇ ਥਾਰੇ ਆਈਆਂ ਸਾਨੂੰ ਅਸੀਂ ਨਹੀਂ ਗਿਨੇ ਕੁਛ ਨਹੀਂ ਕੀਤਾ ਅਸੀਂ ਉਤਰਾ ਦੇ ਉੱਤਰ ਢੱਕ ਛੜੇ ਜੀ ਕਿ ਅੱਜ ਕੱਲ ਲੋਕ 150 ਰੁਪਏ ਦੇ ਵੀ ਮਹਿਮਾਨ ਹੋ ਤੇ ਜੇ ਕੋ ਚੋਕੇ ਲੈਂਦਾ ਤੇ ਫਿਰ ਉਹਦੇ ਸਾਨੂੰ ਤੇ ਪਤਾ ਨਹੀਂ ਲੱਗਣਾ ਇਹ ਕਿਹੜਾ ਲੈ ਗਿਆ ਜੀ ਕਿਤਾ ਮੰਨ ਗਿਆ ਹੈ ਕਿ ਪੈਸੇ ਵਾਪਸ ਨਹੀਂ ਨਹੀਂ ਭਾਜੀ ਜਿਹਦੇ ਪੈਸੇ ਉਹਦੇ ਦੇਨੇ ਸਾਨੂੰ ਮਾਲਕ ਨੇ ਬੜੀ ਕਿਰਪਾ ਵਾ ਵੀ ਅਸੀਂ ਰੋਟੀ ਖਾ ਰਹੇ ਰੱਜ ਕੇ ਤੇ ਉਧਰ ਕਮਲਜੀਤ ਸਿੰਘ ਨੇ ਵੀ ਉਸ ਦੇ ਪੈਸੇ ਵਾਪਸ ਕਰਨ ਵਾਲੇ सोनू ਦਾ ਧੰਨਵਾਦ ਕੀਤਾ ਤੇ सोनू ਦੀ ਇਮਾਨਦਾਰੀ ਦੀ ਸ਼ਲਾਘਾ ਕੀਤੀ ਮੇਰਾ ਨਾਮ ਹੈ ਕਵਲਜੀਤ ਸਿੰਘ ਪਿੰਡ ਮੇਰਾ ਕੋਕਰ ਆ ਪਰਸੋਂ ਅਸੀਂ ਭਾਜੀ ਦੀ ਦੁਕਾਨ ਤੇ ਨਾ 버ਗਰ ਖਾਦਾ ਸੀ ਕੋਈ 11 12 ਵਜੇ ਨਾਲ ਉਸ ਟਾਂ ਸਾਡਾ 25 3000 ਰੁਪਇਆ ਭਾਈ ਦੁਕਾਨ ਤੇ ਡਿੱਗ ਪਿਆ ਅਸੀਂ ਮੁਰਗੇ ਦੇਖਿਆ ਨਹੀਂ ਅਸੀਂ ਜਾ ਕੇ ਘਰ ਜਾ ਕੇ ਦੇਖਿਆ ਤੇ ਫਿਰ ਕੱਲ ਤਾਂ ਘੜ ਗੋਇਆ ਨਹੀਂ ਗਿਆ ਫਿਰ ਅੱਜ ਆ ਕੇ ਪਤਾ ਕੀਤਾ ਤੇ ਭਾਈ ਉਹਨੇ ਕਹਿੰਦੇ ਤੁਹਾਡੀ ਪੇਮੈਂਟ ਸਾਡੇ ਕੋਲ ਪਈ ਹੈ ਉਹਨਾਂ ਨੇ 22 ਤੁਹਾਨੂੰ ਵਾਪਸ ਕੀਤੀ ਆ ਮੈਂ ਤਾਂ ਅੱਜ ਕੱਲ ਜਿਹਦੇ ਲੋਕੀ ਬੋਲਦੇ ਨਹੀਂ ਭਾਈ ਅੱਜ ਕੱਲ ਇਮਾਨਦਾਰੀ ਬਹੁਤ ਘੱਟ ਮਿਲਦੀ ਆ ਬਾਕੀ ਕੀ ਕਹਿੰਦੇ ਹੁੰਦੇ ਆ ਵੀ ਭਾਈ ਉਹਨਾਂ ਨਾਲ ਉਹਦਾ ਸ਼ੁਰੂ ਤੋਂ ਪਿਆਰ ਹੈ ਐਸੇ ਗਵਰਨਮੈਂਟ ਸਕੂਲੇ ਪੜੇ ਆ ਭਾਈ ਉਹਨਾਂ ਨਾਲ ਸ਼ੁਰੂ ਤੋਂ ਖਾਂਦੇ ਪਿੰਦੇ ਰਹੇ ਆ ਅਜਿਹੀ ਗੱਲ ਨਹੀਂ ਕੋਈ ਵੀ ਪਰ ਚਲੋ ਕਹਿੰਦੇ ਇਮਾਨਦਾਰੀ ਦਾ ਪੈਸਾ ਜਿਹੜਾ ਉਹ ਕਦੇ ਨਾ ਕਦੇ ਵਾਪਸ ਆ ਜਾਂਦਾ। ਬਾਕੀ ਮੈਂ ਭਾਈ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਮੈਨੂੰ ਪੇਮੈਂਟ ਵਾਪਸ ਕੀਤੀ ਆ। ਕਹਿੰਦੇ ਹਨ ਕਿ ਕਲਯੁਗ ਦੇ ਇਸ ਦੌਰ ਵਿੱਚ ਜਿੱਥੇ ਲੁੱਟਖੋਹਾਂ, ਚੋਰੀਆਂ ਅਤੇ ਡਕੈਤੀਆਂ ਵਿੱਚ ਬੇਤਹਾਸ਼ਾ ਵਾਧਾ ਹੋ ਗਿਆ ਹੈ ਤੇ ਹਰ ਕੋਈ ਪੈਸਾ ਕਮਾਉਣ ਵਿੱਚ ਲੱਗਾ ਹੋਇਆ ਹੈ। ਬੇਸ਼ੱਕ ਤਰੀਕਾ ਕਿੰਨਾ ਵੀ ਗਲਤ ਹੀ ਕਿਉ ਨਾ ਹੋਵੇ ਪਰ ਅਜੇ ਵੀ ਜੇ ਇਮਾਨਦਾਰੀ ਅਜੇ ਵੀ ਪੂਰੀ ਤਰ੍ਹਾਂ ਨਾਲ ਮੁਕੀ ਨਹੀਂ ਜਿਸ ਦੀ ਇੱਕ ਤਾਜ਼ਾ ਮਿਸਾਲ ਸੋਨੂ ਨਾਮਕ ਵਿਅਕਤੀ ਨੇ ਪੇਸ਼ ਕੀਤੀ ਹੈ ਜੋ ਕਿ ਗੁਰਦਾਸਪੁਰ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਬਾਹਰ ਟਿੱਕੀ ਅਤੇ 버ਗਰ ਦੀ ਰੇੜੀ ਲਗਾਉਂਦਾ ਹੈ ਉਸਨੇ ਦੱਸਿਆ ਕਿ ਤਿੰਨ ਦਿਨ ਪਹਿਲਾਂ ਪਿੰਡ ਖੋਖਰ ਦਾ ਕਮਲਜੀਤ ਸਿੰਘ ਜੋ ਕਿ ਦੁੱਧ ਵੇਚਣ ਦਾ ਕੰਮ ਕਰਦਾ ਹੈ 버ਗਰ ਖਾ ਕੇ ਗਿਆ ਸੀ ਤੇ ਜਾਂਦੇ ਸਮੇਂ ਉਥੇ 30000 ਰੁਪਏ ਸੁੱਟ ਗਿਆ ਜਿਸ ਨੂੰ ਸੋਨੂੰ ਨੇ ਚੁੱਕ ਕੇ ਆਪਣੇ ਕੋਲ ਰੱਖ ਲਏ ਤੇ ਬਾਅਦ ਵਿੱਚ ਕਮਲਜੀਤ ਦੇ ਆਉਣ ਤੇ ਉਹ ਪੈਸੇ ਉਸਨੇ ਕਮਲਜੀਤ ਨੂੰ ਵਾਪਸ ਕਰ ਦਿੱਤੇ ਉਧਰ ਕਮਲਜੀਤ ਸਿੰਘ ਨੇ ਵੀ ਉਸ ਦੇ ਪੈਸੇ ਵਾਪਸ ਕਰਨ ਵਾਲੇ ਸੋਨੂੰ ਦਾ ਧੰਨਵਾਦ ਕੀਤਾ ਤੇ ਸੋਨੂੰ ਦੀ ਇਮਾਨਦਾਰੀ ਦੀ ਸ਼ਲਾਘਾ ਕੀਤੀ